ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੋਸਤੋ, ਇਹ ਖਬਰ ਪੁਰਾਣੀ ਹੈ ਪਰ ਦਿਲਚਸਪ ਹੈ, ਇਸੇ ਕਰਕੇ ਸਾਡਾ ਚੈਨਲ ਇਸ ਨੂੰ ਬ੍ਰੌਡਕਾਸਟ ਕਰ ਰਿਹਾ ਹੈ। ਇੱਕ ਪਾਸੇ ਜਿੱਥੇ ਪੰਜਾਬ ਦੇ ਪਿੰਡਾਂ ਵਿੱਚ ਸਰਪੰਚੀ ਲਈ ਕਰੋੜਾਂ ਰੁਪਏ ਦੀਆਂ ਬੋਲੀਆਂ ਲੱਗਣ ਦੀਆਂ ਖਬਰਾਂ ਸਾਹਮਣੇ ਆਈਆਂ ਸਨ, ਹਰ ਕੋਈ ਸਰਪੰਚ ਬਣਨ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਿਹਾ ਸੀ, ਉੱਥੇ ਦੂਜੇ ਪਾਸੇ ਪੰਚਾਇਤੀ ਚੋਣਾਂ ਦੀ ਨਾਮਜ਼ਦਗੀਆਂ ਦੇ ਆਖਰੀ ਦਿਨ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਲੰਬੀ ਵਿੱਚ ਇੱਕ ਵੱਖਰਾ ਨਜ਼ਾਰਾ ਵੇਖਣ ਨੂੰ ਮਿਲਿਆ ਸੀ। ਇੱਥੇ ਸਵੇਰ ਤੋਂ ਹੀ ਸਰਪੰਚੀ ਅਤੇ ਪੰਚੀ ਦੇ ਕਾਗਜ਼ ਭਰਨ ਵਾਲਿਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ ਅਤੇ ਇਸ ਲੰਬੀ ਲਾਈਨ ਵਿੱਚ ਇੱਕ ਵੱਖਰਾ ਨਜ਼ਾਰਾ ਇਹ ਵੀ ਵੇਖਣ ਨੂੰ ਮਿਲਿਆ, ਜਿੱਥੇ ਕਿ ਲਾੜੇ ਦੀ ਪੁਸ਼ਾਕ ਵਿੱਚ ਸਜਿਆ ਬਰਾਤੀਆਂ ਸਮੇਤ ਇੱਕ ਨੌਜਵਾਨ ਤੇਜਿੰਦਰ ਸਿੰਘ ਉਰਫ ਤੇਜੀ ਨਜ਼ਦੀਕ ਪਿੰਡ ਲਾਲਬਾਈ ਤੋਂ ਸਰਪੰਚੀ ਦਾ ਚਾਹਵਾਨ ਸੀ। ਸਬੱਬ ਇਹ ਬਣਿਆ ਕਿ ਇਸ ਨੌਜਵਾਨ ਦਾ ਜਿੱਥੇ ਅੱਜ ਵਿਆਹ ਸੀ, ਉੱਥੇ ਅੱਜ ਹੀ ਨਾਮਜ਼ਦਗੀਆਂ ਦਾ ਆਖਰੀ ਦੌਰ ਵੀ ਸੀ, ਜਿਸ ਦੇ ਚੱਲਦੇ ਇੱਕ ਪਾਸੇ ਉਸਨੇ ਸਹੁਰੇ ਘਰ ਬਰਾਤ ਦਾ ਇੰਤਜ਼ਾਰ ਕਰਦੇ ਰਹੇ ਅਤੇ ਦੂਜੇ ਪਾਸੇ ਇਹ ਲਾੜਾ ਲਾਈਨ ਵਿੱਚ ਲੱਗ ਕੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਦਾ ਰਿਹਾ, ਪਰ ਕਿਸੇ ਨੇ ਵੀ ਇਸ ਨੂੰ ਅੱਗੇ ਨਹੀਂ ਜਾਣ ਦਿੱਤਾ। ਹਾਲਾਂਕਿ ਇਹ ਕਹਿੰਦਾ ਰਿਹਾ ਕਿ ਮੈਂ ਬਰਾਤ ਜਾਣਾ ਹੈ, ਮੇਰਾ ਅੱਜ ਵਿਆਹ ਹੈ, ਪਰ ਪਿੰਡ ਵਾਲਿਆਂ ਵਿੱਚੋਂ ਕਿਸੇ ਨੇ ਇੱਕ ਵੀ ਨਹੀਂ ਸੁਣੀ ਇਸ ਲਾੜੇ ਦੀ।
ਕੀ ਤੁਹਾਡਾ ਨਾਂ ਤੇ ਕਿਹੜਾ ਪਿੰਡ ਹੈ ਜੀ?
ਮੈਂ ਲਾਲਬਾਈ ਉੱਤਰੀ ਤੋਂ ਤੇਜਿੰਦਰ ਸਿੰਘ।
ਤੇ ਕਿਸ ਦੀ ਚੋਣ ਲੜ ਰਹੇ ਹੋ ਜੀ ਤੁਸੀਂ?
ਸਰਪੰਚੀ ਦੀ ਜੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਦੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਇੱਥੇ ਕਾਗਜ਼ ਲੰਬੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ। ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ ਜੀ।
ਤੇ ਗੱਲ ਕਰੀਏ
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮਨ ਲੱਗ ਗਏ, ਮੇਰੀ ਫੇਰ ਕੇਰਾ ਵਾਪਸ ਕਰਤੀ ਇਹਨਾਂ ਨੇ।
ਤੇ ਉਹਨਾਂ ਨੇ ਦੇਖਿਆ ਨਹੀਂ ਗਾ ਵੀ ਚਲੋ ਦੂਲ੍ਹਾ ਬਰਾਤ ਵੀ ਜਾਣੀ ਹੈ?
ਕੋਈ ਮਜਬੂਰੀ ਨਹੀਂ ਸਮਝੀ ਜੀ।
ਬੜਾ ਸਾਈਡ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਚੱਲੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਜੀ।
ਉਸ ਤੋਂ ਪਹਿਲਾਂ ਲੋਕਤੰਤਰ ਨੂੰ ਮਜ਼ਬੂਤ ਕਰ
ਹਾਂਜੀ।
ਖੜ ਚਾਚਾ, ਖੜ ਜਾ ਯਾਰ, ਆਈ ਨਹੀਂ ਅਜੇ।
ਤੇ ਹੁਣ ਤੁਹਾਡੀ ਜਿਹੜੀ ਫਾਈਲ ਆ ਕੰਪਲੀਟ ਹੋ ਗਈ ਜੀ?
ਹਾਂਜੀ, ਹਾਂਜੀ।
ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਕਿਵੇਂ ਵੇਖਦੇ ਹੋ?
ਕੋਈ ਪ੍ਰਬੰਧ ਹੈ ਨਹੀਂਗਾ ਜੀ, ਕੋਈ ਲੈਣ ਦਾ।
2 ਦਿਨ ਪਹਿਲਾਂ ਪੰਜਾਬ ਹਿਮਾਚਲ ਸਰਹੱਦ ਤੋਂ ਚੱਕੀ ਦਰਿਆ ਵਿੱਚ ਉਸ ਸਮੇਂ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਪਠਾਨਕੋਟ ਤੋਂ ਨਦੀ 'ਚ ਪੂਜਾ ਸਮੱਗਰੀ ਦੀ ਸੰਭਾਲ ਕਰਨ ਗਏ ਪਿਤਾ ਪੁੱਤਰ ਲਾਪਤਾ ਹੋ ਗਏ ਸਨ। ਲਾਪਤਾ ਪਿਤਾ ਪੁੱਤਰ NDRF ਦੀਆਂ ਟੀਮਾਂ ਤੇ ਹਿਮਾਚਲ ਵਿਭਾਗ ਨੇ ਭਾਲ ਸ਼ੁਰੂ ਕਰ ਦਿੱਤੀ ਸੀ। ਪਹਿਲਾਂ ਕੱਲ੍ਹ ਪਿਤਾ ਦੀ ਲਾਸ਼ ਸੀ, ਦੂਜੇ ਦਿਨ ਚੱਕੀ ਦਰਿਆ ਵਿੱਚ NDRF ਦੀ ਟੀਮ ਨੇ ਬੇਟੇ ਦੀ ਲਾਸ਼ ਨੂੰ ਬਰਾਮਦ ਕਰ ਲਿਆ। ਪਿਤਾ ਪੁੱਤਰ ਦੀ ਮੌਤ ਤੋਂ ਬਾਅਦ ਇਲਾਕੇ ਵਿੱਚ ਸੋਗ ਦੀ ਲਹਿਰ ਹੈ।
ਸਿੰਘ ਬਾਜਵਾ, ਨਾਇਬ ਤਹਿਸੀਲਦਾਰ ਨਰੋਟ ਜੈਮਲ ਸਿੰਘ, ਰਿਸਪੈਕਟਡ ਡੀਸੀ ਸਾਹਿਬ ਪਠਾਨਕੋਟ ਜੀ ਦੇ ਆਦੇਸ਼ਾਂ ਮੁਤਾਬਕ ਆਪਾਂ ਇੱਥੇ ਪਹੁੰਚੇ ਸੀ। ਇੱਥੇ ਮਿਨੇ ਮਹਾਜਨ ਜੀ, ਉਹਨਾਂ ਦੇ ਬੇਟੇ ਕੋਈ ਫੁੱਲ ਪ੍ਰਵਾਨ ਕਰਨ ਆਏ ਸੀ, ਜਿਹਦੇ ਸਬੰਧ 'ਚ ਉਹ ਮਤਲਬ ਚੱਕੀ ਦੇ ਵਿੱਚ ਹੀ ਰੁੜ ਗਏ ਸੀਗੇ।
ਤੋ ਐਨਡੀਆਰਐਫ ਨਾਲ ਰਾਬਤਾ ਕਾਇਮ ਕਰਕੇ ਇਹਦਾ ਰੈਸਕਿਊ ਆਪਰੇਸ਼ਨ ਕੱਲ੍ਹ ਤੋਂ ਚਲਾਇਆ ਗਿਆ ਸੀਗਾ ਔਰ ਵਿਨੇ ਮਹਾਜਨ ਦੀ ਬਾਡੀ ਤੇ ਕੱਲ੍ਹ ਰਿਕਵਰ ਕਰ ਲਈ ਗਈ ਸੀ। ਰਾਤ ਫਿਰ ਲੇਟ ਆਵਰ ਹੋਣ ਕਰਕੇ ਅੱਜ ਸਵੇਰ 8:05 ਦਾ ਟਾਈਮ ਸੀ ਤੇ ਹਿਮਾਚਲ ਪੁਲਿਸ ਦੇ ਨਾਲ, ਹਿਮਾਚਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਇਹ ਇੱਕ ਜੁਆਇੰਟ ਆਪਰੇਸ਼ਨ ਚੱਲ ਰਿਹਾ ਸੀਗਾ ਤੇ ਅੱਜ ਹੁਣ ਤੁਹਾਡੇ ਸਾਰੇ ਹਾਜ਼ਰੀ ਦੇ ਵਿੱਚ ਜਿਹੜੀ ਦੂਜੀ ਬਾਡੀ ਹੈ, ਉਹ ਵੀ ਰਿਕਵਰ ਕਰ ਲਈ ਗਈ ਹੈ ਔਰ ਜਿਹੜੇ ਇਹਨਾਂ ਦੇ ਵਾਰਸ ਆਏ ਆ, ਉਹਨਾਂ ਨੂੰ ਸ਼ਨਾਖਤ ਕਰਨ ਉਪਰੰਤ ਸੌਂਪ ਦਿੱਤੀ ਗਈ
ਹਾਂ ਸਰ ਜੀ।
ਡੈਡ ਬੋਡੀ ਕਿੱਥੋਂ ਬਰਾਮਦ ਕੀਤੀ ਗਈ?
ਹੈ। ਡੈੱਡ ਬੋਡੀ ਆਪਣਾ ਹਾਡੀ ਦੀ ਜਿਹੜੀ ਜੀਟੀ ਰੋਡ ਦਾ ਨੈਸ਼ਨਲ ਹਾਈਵੇ ਦਾ ਪੁਲ ਹੈ, ਚੱਕੀ ਦਾ ਪੁਲ, ਉਹਦੇ ਤੋਂ ਕੋਈ 200 ਮੀਟਰ ਅੱਗੇ ਜਾ ਕੇ ਰਿਕਵਰ ਕੀਤੀ।
ਹਾਦਸਾ ਤਾਂ ਸਰ ਕਾਫੀ ਦੁਖਦਾਈ ਹੈ, ਪਰਿਵਾਰ ਇੱਕ
ਹਾਦਸਾ ਬਹੁਤ ਦੁਖਦਾਈ ਹੈ। ਜਾਣਕਾਰੀ ਤੋਂ ਪਤਾ ਲੱਗਾ ਵੀ ਇਹ ਦੋਨੋਂ ਪਿਓ ਪੁੱਤ ਸੀਗੇ, ਪਰਿਵਾਰ ਦੇ ਵਿੱਚ ਦੁਕਾਨਦਾਰੀ ਕਰਦੇ ਸੀਗੇ ਤੇ ਇਹਨਾਂ ਤੋਂ ਪਿੱਛੇ ਮਤਲਬ ਇਹ ਜਿਹੜਾ ਮੁੰਡੇ ਦੀ ਬਾਡੀ ਬਰਾਮਦ ਹੋਈ ਸੀ, ਉਹਦੇ ਮਾਤਾ ਜੀ ਤੇ ਉਹਨਾਂ ਦੀ ਇੱਕ ਗੁੜੀਆ ਜੋ ਕਿ ਅਨਮੈਰਿਡ ਹੈ, ਉਹ ਦੋ ਹੀ ਮਾਵਾਂ ਧੀਆਂ ਪਰਿਵਾਰ ਦੇ ਵਿੱਚ ਰਹਿ ਗਈਆਂ। ਲੇਕਿਨ ਇਹ ਪਤਾ ਲੱਗਾ ਵੀ ਜਿਹੜੀ ਗੁੜੀਆ ਉਹ ਟੀਚਿੰਗ ਜੌਬ ਦੇ ਵਿੱਚ ਆ ਤੇ ਟੀਚਿੰਗ ਜੌਬ ਚ ਹੋਣ ਕਰਕੇ, ਪਰ ਇਹ ਆ ਵੀ ਪਰਿਵਾਰ ਦਾ ਬਿਲਕੁਲ ਹੀ ਅਪਸੈਟ ਹੋ ਗਿਆ।
ਇਸ ਹਾਦਸੇ ਤੋਂ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਲੋਕਾਂ ਨੂੰ ਇਹੋ ਦੇਣਾ ਚਾਹਾਂਗੇ ਵੀ ਇਹ ਜਦੋਂ ਹੁਣ ਪੂਜਾ ਦਾ ਕੰਮ ਚੱਲ ਰਿਹਾ ਤੇ ਪਠਾਨਕੋਟ ਦੇ ਵਿੱਚ ਕਾਫੀ ਨਹਿਰਾਂ ਵਗੈਰਾ ਲੰਘਦੀਆਂ, ਸਾਰਿਆਂ ਨੂੰ ਬੇਨਤੀ ਹੈ ਵੀ ਕਿਤੇ ਸੜਕ ਤੇ, ਪੁਲ ਤੇ ਜਾਂ ਪੌੜੀਆਂ ਤੋਂ ਪਿੱਛੇ ਜਿੱਥੇ ਸੰਗਲ ਵਗੈਰਾ ਲੱਗਾ, ਉੱਥੋਂ ਫੁੱਲਾਂ ਦਾ ਤੇ ਪੂਜਾ ਦਾ ਸਮਾਨ ਜਲ ਪ੍ਰਵਾਹ ਕਰਨ ਤੇ ਪਾਣੀ ਦੇ ਨੇੜੇ ਨਾ ਆਉਣ। ਵੇਖ ਲਓ ਕਿੱਡੀ ਵੱਡੀ ਟ੍ਰੈਜਡੀ ਹੈ, ਪਾਣੀ ਤੋਂ ਦੂਰ ਹੋ ਕੇ ਇਹ ਫੁੱਲ ਪ੍ਰਵਾਹ ਕੀਤੇ ਜਾਣ।
ਜੀਰਕਪੁਰ ਦੇ ਪਿੰਡ ਢਕੌਲੀ ਵਿੱਚ ਇੱਕ ਮਕਾਨ ਡਿੱਗ ਗਿਆ। ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੀੜਤ ਪਰਿਵਾਰ ਨੇ ਕਿਹਾ ਕਿ ਨਾਲ ਉਹਨਾਂ ਦੇ ਘਰ ਦੇ ਗੰਦਾ ਨਾਲਾ ਲੱਗਦਾ ਹੈ, ਜਿਹੜਾ ਕਿ ਕੱਚਾ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਕਈ ਵਾਰ ਗੁਹਾਰ ਲਗਾਈ ਸੀ ਕਿ ਮਿੱਟੀ ਖੁਰਦੀ ਜਾ ਰਹੀ ਹੈ, ਉਸ ਨੂੰ ਪੱਕਿਆ ਕੀਤਾ ਜਾਵੇ, ਪਰ ਕਿਸੇ ਨੇ ਸਾਰ ਨਾ ਲਈ। ਆਖਰਕਾਰ ਅੱਜ ਲੱਖਾਂ ਰੁਪਏ ਦਾ ਘਰ ਢਹਿ ਢੇਰੀ ਹੋ ਗਿਆ। ਉਧਰ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
क्या नाम है जी अपना?
मेरा इंदिरा, मकान नंबर 38 है मेरा।
हाँ इंदिरा जी, ये मकान जो इसमें दरारें पड़ी हैं, कारण क्या है?
हाँ जी। हाँ जी। कारण तो नाला है जी, नाला टूटा है, तुड़वाने वाला नाला तुड़वा दिया, मैं नाम नहीं लूंगी।
ਨਾਲਾ ਨਹੀਂ ਤੁੜਾਇਆ, ਪੁਲ ਤੁੜਵਾਇਆ।
जो भी है, पुल तुड़वा गया। उसके बाद शर्मा जी आप बोलो, आओ। हाँ, पुल टूटा है, उसके बाद जाके ये देखो प्रॉब्लम आई है। लोग गंदगी करते हैं, गंद गेरते हैं, फिर भी हम रोकते हैं। फ्लैट्स वाले गेरते हैं, सामने आमने वाले गेरते हैं, क्या करें?
ਉੱਪਰ ਉਹ ਹੈਗੇ।
नमस्कार, मैं हंसराज शर्मा, सोशल समाज सेवक, जीरकपुर ढकोली से। देखिए, आज हमारे कृष्णा इनक्लेव के अंदर ये जो एक हादसा हुआ, हमारी बहन अपने ऑफिस सुबह जैसे रूटीन में ऑफिस जाते हैं वैसे ऑफिस गई है। छोटा बच्चा है इसका 10 साल का, उसको स्कूल भेजा है। मैं तो भगवान से ये दुआ करता हूँ कि भगवान का बहुत मेहर रही जो बच्चा घर पे नहीं था। अगर बच्चा घर पे होता, देखिए किस तरह से लेंटर जो है ऊपर से गिर गया और बिल्डिंग जो है एक साइड को बैठ गई। तो एक बहुत बड़ा हादसा होने से जो है आज बहुत बड़ा हादसा जो है वो टला है।
तो किसकी नालायकी मानते हैं जी ये?
देखिए, नालायकी तो हम किसी को क्या कह सकते हैं, जगह प्लॉट कोई बेचता है, आगे कोई बिल्डर आके मकान बनाता है, वो किस तरह से बना रहा है, किस तरह से नहीं बना रहा है। इन्होंने भी 8 साल पहले लिया, बैंक से लिया था। अब पहले किसने बनाया, किसने नहीं बनाया, ये थोड़ी ना कोई देखता है। और सभी जगह खासकर ऐसा होता है, जीरकपुर ढकोली के अंदर सभी लोग बाहर से आए हैं। अब किसने क्या बनाया है, उसको बढ़िया तरीका से लिपस्टिक लगाई है, बड़ा सुंदर ग्रिल लगा दी है, बड़ा सुंदर वो कर दिया है, अपना 40 लाख की बिल्डिंग का 1 करोड़ रुपया लगा दिया है, तो नेचुरली अगला वो करेगा ही। अब बाहर से जो लोग आए हैं, पाई पाई अपनी पूरी उम्र की कमाते हैं, वो एक एक पैसा इकट्ठा करते हैं। कोई हिमाचल प्रदेश से आया है, कोई अपना उत्तराखंड से आया है, कोई जम्मू कश्मीर से आया है, कोई यूपी बिहार से आया है। उन लोगों को थोड़ी मालूम है कि यहाँ कंस्ट्रक्शन कैसे हो रही है। और लेकिन ये नाले के ऊपर जो एक महीना पहले, 1.5 महीना पहले नाला गिरा, तो मैं इसमें जीरकपुर जो प्रशासन है उसको भी कहूँगा कि 1.5-2 महीने से पुल जो है वो गिरा हुआ था, इसका टेंडर लगा या नहीं लगा, इसका वो जवाबदाही देंगे। बिल्डिंग जो ये सीवरेज पाइप जा रही है, इसकी वजह से जो है पानी अंदर गया या क्या हुआ, इसकी प्रॉपर तरीके से तहकीकात की जाए, ताकि इसका ये कैसे मकान गिरा और कैसे आज एक गरीब बहन हमारी जो है वो बेसहारा हो गई।
ਕਿਸਾਨਾਂ ਨਾਲ ਹਮੇਸ਼ਾ ਧੱਕਾ ਕੀਤਾ ਜਾਂਦਾ ਹੈ। ਕਿਸੇ ਵੀ ਸਰਕਾਰ ਨੇ ਹਾਲੇ ਤੱਕ ਕਿਸਾਨਾਂ ਦੀ ਸਾਰ ਨਹੀਂ ਲਈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਮੋਹਾਲੀ ਵਿੱਚ ਕੀਤਾ। ਉਹਨਾਂ ਕਿਹਾ ਕਿ ਸਰਕਾਰ ਐਮਐਸਪੀ ਨੂੰ ਗਰੰਟੀ ਕਾਨੂੰਨ ਬਣਾਵੇ ਅਤੇ ਨਾਲ ਨਾਲ ਉਹਨਾਂ ਇਹ ਵੀ ਕਿਹਾ ਕਿ ਪ੍ਰਦੂਸ਼ਣ ਫੈਲਾਉਣ ਵਿੱਚ ਕਿਸਾਨ ਇਕੱਲੇ ਜ਼ਿੰਮੇਵਾਰ ਨਹੀਂ ਹਨ।
ਇਹਦੇ ਵਿੱਚ ਇੱਕ ਤਾਂ ਹੈਗਾ ਵੀ ਜਿਹੜੇ ਸ਼ਹੀਦ ਹੋਏ ਦੋਨਾਂ ਅੰਦੋਲਨਾਂ 'ਚ, ਜਿਵੇਂ ਪਹਿਲੋਂ ਸਥਾਈ ਪਾਲਿਸੀ ਸੀ, ਸਥਾਈ ਪਾਲਿਸੀ ਤੇ ਗੱਲ ਕਰਨਾ ਆਮ ਸ਼ਹੀਦੀਆਂ ਵਾਸਤੇ। ਦੂਸਰਾ ਇਸ ਵੇਲੇ ਮੰਡੀ ਦਾ ਕ੍ਰਾਈਸਿਸ ਹੈ, ਤੁਹਾਨੂੰ ਪਤਾ, ਠੀਕ ਹੈ, ਉਹਦੇ ਤੇ ਪਰਾਲੀ ਦਾ ਠੋਸ ਹੱਲ ਕਰਨ ਤੇ ਡੀਏਪੀ ਦੀ ਜਿਹੜੀ ਸਮੱਸਿਆ ਆ ਰਹੀ ਆ, ਤੁਹਾਨੂੰ ਪਤਾ ਪਿਛਲੀ ਵਾਰ ਸੈਂਪਲ ਬਹੁਤ ਫੇਲ ਹੋਏ ਡੀਏਪੀ ਦੇ। ਇਹ ਸਰਕਾਰੀ ਫਰਮਾਂ ਖਰੀਦ ਕਰਦੀਆਂ ਤਾਂ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਤੇ ਕੋਈ ਕਾਰਵਾਈ ਹੋਈ ਆ। ਇੱਕ ਤਾਂ ਇਹ ਇਸ਼ੂ ਵੀ ਸਾਡੇ ਨਾਲ ਹੈਗਾ। ਇੱਕ ਜਿਹੜੇ ਭਾਰਤਮਾਲਾ ਯੋਜਨਾਵਾਂ ਤਹਿਤ ਜਿਹੜੇ ਅਕਵਾਇਰ ਹੋਈਆਂ ਜ਼ਮੀਨਾਂ, ਉਹ ਜ਼ਮੀਨਾਂ ਦੇ ਉੱਤੇ ਸਰਕਾਰ ਦਾ ਰੁਖ ਸਪਸ਼ਟ ਕਰਨਾ, ਕਿਸਾਨਾਂ ਨੂੰ ਬਣਦਾ ਯੋਗ ਮੁਆਵਜ਼ਾ ਲੈ ਕੇ ਦੇਣਾ। ਨਸ਼ੇ ਵਾਲਾ ਇਸ਼ੂ ਵੀ ਚੱਕਾਂਗੇ ਪੰਜਾਬ ਸਰਕਾਰ ਨਾਲ ਵੀ ਜਿਵੇਂ ਨੌਜਵਾਨ ਨਸ਼ੇ ਦੇ ਨਾਲ ਪੀੜਤ ਨੇ, ਉਹਨਾਂ ਦਾ ਰੀਹੈਬਿਲਿਟੇਸ਼ਨ ਜਾਂ ਕੀ ਸਰਕਾਰ ਕਰ ਰਹੀ ਹੈਗੀ ਆ। ਗੰਨੇ ਵਾਲਾ ਇਸ਼ੂ ਹੈਗਾ, ਉਹਦੇ ਬਕਾਏ ਖੜੇ ਆ ਤੇ ਮਿੱਲਾਂ ਹੁਣ ਸਮੇਂ ਨਾਲ ਚਲਾਉਣ ਦਾ ਹੈਗਾ ਮਸਲਾ, ਉਹ ਵੀ ਉਹਨਾਂ ਦੇ ਸਾਹਮਣੇ ਰੱਖਿਆ ਜਾਊਗਾ। ਤੋਂ ਪੰਜਾਬ ਸਰਕਾਰ ਨਾਲ ਜੁੜੇ ਹੋਏ ਮੁੱਦਿਆਂ ਤੇ ਅਸੀਂ ਗੱਲ ਕਰਾਂਗੇ। ਦੇਖੋ, ਖੇਤੀ ਖਲੜੇ 'ਚ ਵੀ ਇਹ ਬੋਲ ਰਹੇ ਨੇ ਤੇ ਵੈਸੇ ਵੀ ਬਦਲਵੀਆਂ ਫਸਲਾਂ ਅਸੀਂ ਬਜਾਵਾਂਗੇ। ਦੇਖੋ, ਗੰਨਾ ਤੁਹਾਡਾ ਪੁੱਟਿਆ ਜਾ ਰਿਹਾ, ਕਪਾਹ ਤੁਹਾਡਾ ਰੁਲ ਰਹੀ, ਬਾਸਮਤੀ ਤੁਸੀਂ ਰੋਲਤੀ, ਤਾਂ ਫਿਰ ਬਦਲਵੀਂ ਖੇਤੀ ਵਾਲੀ ਗੱਲ ਤਾਂ ਕੁੱਟੀ ਗਈ ਤੁਹਾਡੀ। ਇਸੇ ਕਰਕੇ ਜਿਹੜੀ ਸਾਡੀ ਮੰਗ ਹੈ ਕੇਂਦਰੀ ਲੈਵਲ ਦੀ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਉਹੀ ਉਹਦਾ ਹੱਲ ਆ, ਤਾਂ ਜੋ ਅਸੀਂ ਤੇਲ ਬੀਜ ਦਾਲ ਬੀਜ, ਦੂਜੀਆਂ ਮੰਡੀ ਲੱਭ ਸਕੀਏ ਤਾਂ ਸਾਡੇ ਮਸਲੇ ਦਾ ਹੱਲ ਹੋਊ। ਤਾਂ ਇਹਨਾਂ ਮੰਗਾਂ ਤੇ ਅਸੀਂ ਗੱਲ ਕਰਾਂਗੇ।
ਪੰਧੇਰ ਸਾਹਿਬ, ਕੋਈ ਖੇਤੀ ਨੀਤੀ ਨੂੰ ਲੈ ਕੇ ਪਹਿਲਾਂ ਤੁਹਾਡੀ ਗੱਲਬਾਤ ਹੋਈ ਸਰਕਾਰ ਨਾਲ? ਕੋਈ ਸਰਕਾਰ ਨੇ ਸੁਝਾਅ ਮੰਗੇ ਸੀ ਕਿਸਾਨਾਂ ਤੋਂ, ਖਰੜੇ ਤੁਹਾਡੇ ਤੱਕ ਪਹੁੰਚੇ ਸੀ?
ਨਾ ਨਾ ਨਾ, ਉਹ ਖੱਲੜੇ ਆ ਗਏ, ਪੜੇ ਨਹੀਂ ਗਏ। ਅੱਜ ਤੱਕ ਖੇਤੀ ਖੱਲੜੇ ਤੇ ਚਰਚਾ ਤਾਂ ਹੋਣੀ ਨਹੀਂ, ਠੀਕ ਹੈ ਨਾ, ਸਾਡਾ ਕੋਈ ਉਹੋ ਜਿਹਾ ਫੈਸਲਾ।
ਠੀਕ ਹੈ।
ਪਰ ਜੋ ਕੁਝ ਉਹ ਬੋਲ ਰਹੇ ਨੇ, ਅਸੀਂ ਉਹਨਾਂ ਅਗਾੜੀ ਰੱਖਾਂਗੇ ਵੀ ਦੇਖੋ, ਨਰਮਾ ਖਤਮ ਕਰਤਾ, ਬਾਸਮਤੀ ਖਤਮ ਕਰਤੀ, ਗੰਨਾ, ਬਦਲਵੀਆਂ ਫਸਲਾਂ ਤੇ ਖਤਮ ਹੋ ਰਹੀਆਂ, ਤਾਂ ਜੋ ਕੋਈ ਤੁਸੀਂ ਬੋਲ ਰਹੇ ਜੇ ਉਹ ਅਮਲ 'ਚ ਠੀਕ ਨਹੀਂ ਹੈਗਾ, ਤਾਂ ਉਹਦੇ ਲਈ ਸਾਡੀ ਗੱਲ ਠੀਕ ਆ।
ਪਰਾਲੀ ਪ੍ਰਬੰਧਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂ,
ਸਰਕਾਰ ਕਹਿੰਦੀ ਹੈ ਕਿ ਪਿਛਲੀ ਵਾਰ ਨਾਲੋਂ ਹੁਣ ਤੱਕ ਦਾ ਸਮਾਂ ਜਿਹੜਾ ਅੱਜ ਤੱਕ ਦਾ 70% ਪਰਾਲੀ ਨੂੰ ਅੱਗ ਲੱਗਣ ਦੇ ਅੰਕੜੇ ਘੱਟ ਆਏ ਨੇ।
70 72% ਘੱਟ ਹੋਏ ਨੇ ਇਸ ਮਹੀਨੇ ਦੇ।
ਚਲੋ ਮੈਂ ਕਹਿੰਦਾ ਚੰਗੀ ਗੱਲ ਆ, ਪਰ ਜਿੱਥੋਂ ਤੱਕ ਜਿੱਡਾ ਵੱਡਾ ਜੇ ਖੇਤਰ ਆ ਪੰਜਾਬ ਦਾ, ਜੋ ਵੀ ਸਬਸਿਡੀ ਤੇ ਜੇ ਮਸ਼ੀਨਾਂ ਜਾਂ ਮੁਹੱਈਆ ਹੋ ਰਹੀ ਆ, ਉਹ ਬਹੁਤ ਛੋਟੇ ਪੱਧਰ ਤੇ ਆ। ਇਹ ਵੇਖੋ, ਦੂਜਾ ਅਸੀਂ ਜੋ ਫੋਰਮ ਸਮਝਦੇ ਆ ਵੀ ਇਹ ਮਸਲਾ ਹੈ ਕੀ ਆ, ਸਾਨੂੰ ਲੱਗਦਾ ਇਹ ਪੋਲੂਸ਼ਨ ਵਾਲਾ ਇਸ਼ੂ ਨਹੀਂ ਹੈ। ਜੇ ਅੱਜ ਵਿਗਿਆਨਕ ਖੋਜਾਂ ਕਰ ਲਈਏ, 2% ਪ੍ਰਦੂਸ਼ਣ, ਜੇ ਸਾਰੀ ਪਰਾਲੀ ਨੂੰ ਅੱਗ ਵੀ ਲਾ ਲਈਏ, ਸਾਲਾਨਾ ਸਾਡਾ 5 ਜਾਂ 7% ਹੋ ਜੂ। ਮੈਂ ਕਹਿੰਦਾ ਚੈਨਲਾਂ ਤੇ ਅਸੀਂ ਛਾਏ ਹੋਏ ਆ ਵੀ ਸਾਰੇ ਦੇਸ਼ ਦੇ ਚੈਨਲਾਂ ਤੇ ਪਰਾਲੀ ਪਰਾਲੀ ਚੱਲ ਰਹੀ ਆ, 2% ਵਾਲਾ ਗੁਨਾਹੀ ਆ, 51% ਵਾਲੀ ਇੰਡਸਟਰੀ ਗੁਨਾਹੀ ਨਹੀਂ ਹੈਗੀ। ਕੋਈ ਚਰਚਾ ਨਹੀਂ ਚੈਨਲ ਤੇ ਵੀ 51% ਪ੍ਰਦੂਸ਼ਣ ਵਾਲੀ ਤੇ ਉੱਤੇ ਵੀ ਚਰਚਾ ਹੋ ਜੇ। 25% ਆਵਾਜਾਈ ਦੇ ਸੰਸਾਧਨ ਆ, ਉਹ ਪ੍ਰਦੂਸ਼ਣ ਕਰਦੇ ਆ, ਵੀ 98% ਬਾਕੀ ਤੇ ਕੋਈ ਰੌਲਾ ਨਹੀਂ। ਅਸੀਂ ਸਮਝ ਲਏ ਇਹ ਪ੍ਰਦੂਸ਼ਣ ਵਾਲਾ ਮੁੱਦਾ ਘੱਟ, ਕੇਂਦਰ ਵਰਸਸ ਸਟੇਟ, ਕਿਉਂਕਿ ਅਸੀਂ ਸੰਘਰਸ਼ ਕਰਦੇ ਆ, ਸਾਨੂੰ ਸਰਦਾਰ ਦੇ ਸਾਡੀ ਕਿਰਦਾਰ ਕੁਸ਼ੀ ਆ ਚੈਨਲਾਂ ਤੇ। ਇਹ ਪੋਲੂਸ਼ਨ ਦਾ ਇਸ਼ੂ ਨਹੀਂ ਹੈ। ਸਾਲ ਭਰ ਕਿਉਂ ਨਹੀਂ ਕੋਈ ਅਦਾਲਤ ਹੀਅਰਿੰਗ ਕਰਦੀ? ਇਹਨਾਂ ਦਿਨਾਂ 'ਚ ਕਿਉਂ ਹੀਅਰਿੰਗ ਹੁੰਦੀ ਆ? ਇਹਨਾਂ ਦਿਨਾਂ 'ਚ ਹੀ ਕੋਈ ਮੁੱਦਾ ਉੱਠਦਾ ਹੈਗਾ ਜਦੋਂ ਅਕਤੂਬਰ ਦਾ ਮਹੀਨਾ ਹੁੰਦਾ, ਤਾਂ ਸਾਨੂੰ ਲੱਗਦਾ ਪੋਲੀਟੀਕਲ ਇਸ਼ੂ ਆ ਇਹ, ਪੋਲੂਸ਼ਨ ਵਾਲਾ ਉਵੇਂ ਹੈ ਨਹੀਂ।
ਪੰਧੇਰ ਸਾਹਿਬ, ਕੱਲ
ਜੀਰਕਪੁਰ ਦੇ ਢਕੋਲੀ ਸਰਕਾਰੀ ਹਸਪਤਾਲ ਤੋਂ ਥੋੜਾ ਅੱਗੇ ਮੁੱਖ ਮਾਰਗ ਤੇ ਸਥਿਤ ਸਨਵਾਰਾ ਰੈਸਟੋਰੈਂਟ ਦੇ ਖਾਣੇ ਵਿੱਚ ਮਨੁੱਖੀ ਜਾੜਾਂ ਮਿਲਣ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਖਾਣਾ ਆਰਡਰ ਕੀਤਾ ਗਿਆ ਅਤੇ ਮਨੋਜ ਕੁਮਾਰ ਨੇ ਆਪਣੇ ਸੁਸ਼ਮਾ ਫਲੈਟ ਦੇ ਵਿੱਚ ਇਹ ਖਾਣਾ ਮੰਗਵਾਇਆ ਗਿਆ, ਜਿਸ ਤੋਂ ਬਾਅਦ ਜੋਮੈਟੋ ਵਾਲਾ ਰੈਸਟੋਰੈਂਟ ਸਵਾਰਾ ਰੈਸਟੋਰੈਂਟ ਤੋਂ ਖਾਣਾ ਬੁੱਕ ਕਰਵਾ ਕੇ ਉਹ ਘਰ ਜਦੋਂ ਲੈ ਕੇ ਜਾਂਦਾ ਹੈ ਤੇ ਪਰਿਵਾਰ ਜਦੋਂ ਹੀ ਪਲੇਟ ਵਿੱਚ ਪਾ ਕੇ ਖਾਣੇ ਨੂੰ ਖਾਣ ਲੱਗਦਾ ਤਾਂ ਉਸ ਵਿੱਚੋਂ ਇਨਸਾਨੀ ਜਾੜਾਂ ਬਰਾਮਦ ਹੋਈਆਂ। ਉਸ ਤੋਂ ਬਾਅਦ ਸਨਵਾਰਾ ਰੈਸਟੋਰੈਂਟ ਦੇ ਬਾਹਰ ਕਈ ਘੰਟੇ ਹੰਗਾਮਾ ਹੁੰਦਾ ਰਿਹਾ।
मेरा नाम डॉक्टर मनोज है।
क्या हुआ था जी?
मैं सुषमा में रहता हूँ।
क्या मामला है, क्या हुआ था?
दो जाड़ आई हैं जी और एक जाड़ हम यहाँ लेके आए।
क्या ऑर्डर किया था पहले बताइए आप।
खाना हमने जोमेटो से ऑर्डर किया था, उसमें दो जाड़ आई थी।
कहाँ से ऑर्डर किया था जोमेटो पे?
सांवरा, सांवरा रेस्टोरेंट है ढकोली में, वहां से हमने ऑर्डर किया और उसके बाद से दो जाड़ें आई हैं उसके अंदर।
और जाड़ों के अंदर से बच्चे ने खा ली और मेरा बच्चा बड़े वाला थोड़ा मेंटली डिस्टर्ब्ड है, उसने तोड़ दिया और उसके बाद हालत खराब होने लगी, लूज मोशन लग गया उसको। उसके बाद देखा मेरी वाइफ ने तो वो भी खाना खा रही थी, एक जाड़ आई, वो यहाँ लेके आए हैं।
जो बच्चा बीमार उसे डॉक्टर के पास लेके गए आप?
नहीं, उसके बाद वो उसको हमने लस्सी पिलाई बहुत सारी।
अच्छा, तो जब आपने कंप्लेंट करी तो क्या कहना है रेस्टोरेंट वालों का?
उसके बाद रेस्टोरेंट वालों को कहते हैं कि ये पीले रंग की जाड़ है, पीले रंग की जाड़ है, आपका कढ़ाई पनीर है, पीले रंग का तो कैसे हो सकता है, पीले रंग का कैसे हो सकता है, पीले रंग की जाड़ है।
कौन से रेस्टोरेंट में ऑर्डर किया था?
सांवरा, सांवरा यहाँ पे।
और क्या क्या खाना आपने ऑर्डर किया था वो बताइए।
कढ़ाई पनीर है, थोड़े से लड्डू थे और उसके साथ में एक था अपना उसका रायता।
जब आपने कंप्लेंट करी तो वो रेस्टोरेंट वालों का क्या कहना है?
कुछ नहीं, यहाँ पे तो आके वो बढ़ने नहीं देते, गुस्सा गुस्सा करते हैं और बुजुर्ग लोगों को कहा भी खाना खाने बैठेंगे तो चार पांच बंदे हैं, वो वापस निकालते हैं और इनके सिक्योरिटी गार्ड वो बाहर भगा देते हैं।
अभी आप क्या चाहते हैं?
पुलिस को कॉल किया आपने?
हाँ जी, 112 पे किया।
तो पुलिस
पुलिस आई है, ये खड़ी है साथ में, देखो।
अभी क्या चाहते हो आप?
हम चाहते हैं कि हमारे बुजुर्ग लोग हैं, जिन लोगों ने मैन हैंडल किया है हमारे साथ, बहुत गलत तरह से बिहेव किया है, अपनी गलती माने पहले तो सारे जिन लोगों ने गलत किया है, और आगे से इन लोगों की जागरूकता फैलाई जाए कि आगे से ऐसा ना हो। बाकी बुजुर्ग लोग डिसाइड करेंगे। आओ अंकल जी।
आप बताइए पहले।
जी, मेरा नाम मनोज राणा है।
आप सांवरा होटल
मैं यहाँ सांवरा में मैनेजर की पोस्ट पे हूँ।
जी।
जी।
जी, आपके सांवरा होटल पे आरोप लगा है कि आपके खाने में आदमी की जाड़ निकली है, क्या कहेंगे?
सर देखो, बात ऐसी है कि हमारे पास ऑर्डर आया था जोमेटो के थ्रू, ठीक है, जोमेटो से ऑर्डर आया, हमने प्रॉपर पैक करके दिया। ऑर्डर पैक करने के बाद वो यहाँ से डिलीवर हुआ। डिलीवरी होने के मेरे को 10 से 12 मिनट बाद कॉल आती है कि इसमें दांत निकला है। तो हम लोग भी शॉक्ड हो गए कि ऐसा कैसे हो सकता है। प्रॉपर हाइजीन और प्रॉपर हर चीज़ का हम लोग प्रॉपर ध्यान रखते हैं उस चीज़ का। तो मैंने यहाँ से अपने एक मैनेजर एक शेफ़ यहाँ से इनके घर पे भेजा सोसाइटी पे। तो जब सोसाइटी पे वहाँ पे पहुँचे तो हमारे लड़के ने कॉल करने की कोशिश की, वो हमारे पास स्क्रीनशॉट रिकॉर्ड सब पड़े, लेकिन वहाँ से किसी हमें एंट्री नहीं दी गई गेट पे। जब गेट पे एंट्री नहीं मिली, फिर मेरे को सेकंड कॉल आता है कि ऐसी ऐसी बात हुई। मैं कहा बिल्कुल हुई है सर, और मेरा स्टाफ बाहर खड़ा है, एक बार आप उनको एंट्री अलाउ करो, वो आके जाके वो चेक करते हैं। वो कहते ठीक है जी, हम गेट पे बोलते हैं। गेट पे नहीं आया। फिर मेरे को तीसरे नंबर से कॉल आता है कि ऐसे ऐसे। मैं कहा सर बिल्कुल, और मेरा स्टाफ वहीं खड़ा है। तो जब तक इन बिटवीन एक कन्वर्सेशन हुई, I think sir यहाँ पे आ गए, उनके साथ 5-6 लोग और थे। तो ये बात हुई, जब फिर हमने वो चीज़ वेरीफाई की, तो जब वेरीफाई, हाँ ठीक है, उसमें है कुछ, जो भी है दांत है जो भी है, ठीक है, बट मैं ये
तो मानते हैं ना उसके अंदर दांत है।
ठीक है सर, देखो प्लेट में दिख रहा है, ठीक है, लेकिन ये किसका है ये मैं तो नहीं कह सकता ना।
हैं ना ये बात तो? हाँ
ये होता
सर, वो क्या है कि जब वो ये थाली को लेकर रेस्टोरेंट में आए तो आपके स्टाफ के द्वारा हाथापाई करी गई उनके साथ।
सर देखो, बाहर कोई हाथापाई नहीं, बाहर हमने नॉर्मली बात की इनके साथ, जो लोग आए थे आप उनसे पूछ सकते हैं, बात करके सब कुछ नॉर्मल करके हम उनमें से कुछ लोग चले गए। हमने अपॉलोजी किया कि सॉरी सर, अगर देखो हमने इंटेंशनली कोई ऐसा करता नहीं है कि खाने में कोई स्पेशली दांत डाल के भेजेगा, इंटेंशनली कोई नहीं करता।
सर, बाय मिस्टेक अगर डला हो।
बाई चांस कोई मिस्टेक हुआ है तो हमने उसके लिए अपॉलोजी किया सर कि सर ठीक है, अगर नहीं हुआ we are sorry for that thing.
अगर हुई है, बाद में इनके साथ जो भी लोग आए थे, आप उनसे पूछ सकते हैं कि ठीक है, कुछ लोग आहिस्ता आहिस्ता निकलना स्टार्ट हो गए। यहाँ पे दो या तीन लोग थे, I think sir थे और दो लोग उनके साथ और थे कोई, ठीक है, दो तीन लोग थे और एक हमारे अंकल थे, वो काफ़ी ओल्ड एज थे, वो भी यहाँ पे थे। तो हम लोग उनसे बात कर रहे थे। उसके बाद क्या हुआ कि आहिस्ता आहिस्ता बात करते करते मतलब थोड़ा उस तरफ चले गए। हम लोग अपना उनसे बात करें, जो अपने बुजुर्ग अंकल थे उनके साथ हम उनसे बात कर रहे थे, तो ये अंदर गए और ये वहाँ से जाकर के भी रेस्टोरेंट में जाकर के एकदम से कस्टमर्स के पास जा जाके बोलना स्टार्ट कर दिया कि ये हो रहा है, ये हो रहा है। उनमें से कोई एक कस्टमर जो था वो थोड़ा भड़क गया कि आप क्या कर रहे हो, आपने ड्रिंक की हुई है और आप हमारे पास ऐसे हम फैमिली का खाना खा रहे हैं। ऑब्वियस है सर, अगर बंदा कोई फैमिली के साथ खाना खाने आया हुआ है और आप जाके उनको बीच में डिस्टर्ब कर रहे हो, कुछ ऐसा बोल रहे हो, वो गेस्ट शाउट करने लग पड़ा।
ਮੋਹਾਲੀ ਦੇ ਫੇਸ 3 ਦੇ ਵਿੱਚ ਇੱਕ ਆਦਮੀ ਵੱਲੋਂ ਟਿਊਸ਼ਨ ਤੋਂ ਪੜ੍ਹ ਕੇ ਆ ਰਹੇ 5 ਸਾਲ ਦੇ ਮਾਸੂਮ ਬੱਚੇ ਦੀ ਉਸ ਨੂੰ ਘੱਟੋ ਘੱਟ ਵੀ 10 ਥੱਪੜ ਮਾਰੇ ਗਏ, ਲੱਤਾਂ ਮਾਰੀਆਂ ਗਈਆਂ ਤੇ ਉਸ ਦੀ ਛਾਤੀ ਤੇ ਪੈਰ ਰੱਖ ਕੇ ਉਸ ਦੀ ਕੁੱਟਮਾਰ ਕੀਤੀ ਗਈ ਸੀ। ਮਾਮਲਾ ਉਸ ਸਮੇਂ ਤੁਲ ਫੜਦਾ ਨਜ਼ਰ ਆਇਆ ਜਦੋਂ ਸੀਸੀਟੀਵੀ ਵਾਇਰਲ ਹੋਈਆਂ। ਆਖਰਕਾਰ ਪੁਲਿਸ ਨੇ 24 ਘੰਟਿਆਂ ਵਿੱਚ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਨੇ ਇਸ ਬੱਚੇ ਤੇ ਅਤਿਆਚਾਰ ਕੀਤਾ ਗਿਆ ਸੀ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰਕਾਰ ਇਹ ਮਾਨਸਿਕ ਰੋਗੀ ਹੈ ਜਾਂ ਫਿਰ ਜਾਣਬੁੱਝ ਕੇ ਇਸ ਨੇ 5 ਸਾਲ ਦੇ ਮਾਸੂਮ ਬੱਚੇ ਤੇ ਤਸ਼ੱਦਦ ਕੀਤਾ।
ਚ ਇਨਫੋਰਮੇਸ਼ਨ ਕੀ ਸੀ ਤੇ ਹੁਣ ਤੱਕ ਦੀ ਗ੍ਰਿਫਤਾਰੀ?
ਇਹ ਪਿਛਲੇ ਦਿਨੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ। ਇੱਕ ਛੋਟੇ ਬੱਚੇ ਨੂੰ ਇੱਕ ਨੌਜਵਾਨ ਨੇ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ, ਜਿਹਦੀ ਬਾਅਦ 'ਚ ਵੀਡੀਓ ਵੀ ਵਾਇਰਲ ਹੋਈ। ਜਦੋਂ ਹੀ ਪੁਲਿਸ ਨੂੰ ਇਹਦੀ ਸੂਚਨਾ ਮਿਲੀ ਤਾਂ ਮੁਕੱਦਮਾ ਨੰਬਰ 217 ਮਿਤੀ 30/9/2024 ਨੂੰ ਅਸੀਂ ਦਰਜ ਕਰ ਲਿਆ ਸੀਗਾ। ਉਸ ਤੋਂ ਬਾਅਦ ਇਹਦੀ ਵੀਡੀਓ ਵੀ ਵਾਇਰਲ ਹੋ ਗਈ ਅਤੇ ਸਾਰੇ ਲੋਕਾਂ ਦੇ ਵਿੱਚ ਬੜਾ ਇਹਦੇ ਬਾਰੇ ਗੁੱਸਾ ਪਾਇਆ ਜਾ ਰਿਹਾ ਸੀ। ਬਹੁਤ ਹੀ ਇੱਕ ਛੋਟੇ ਬੱਚੇ ਨੂੰ ਬੰਦਾ ਬੇਰਹਿਮੀ ਨਾਲ ਕੁੱਟ ਰਿਹਾ। ਉਹਦੀ ਉਸੇ ਦਿਨ ਤੋਂ ਭਾਲ ਕਰ ਰਹੇ ਸੀ। ਐਸਐਸਪੀ ਸਾਹਿਬ ਨੇ ਬੜੀ ਸਖਤ ਹਦਾਇਤ ਸੀਗੀ ਵੀ ਇਹ ਕੇਸ ਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਐਸਐਚਓ ਮਟੌਰ ਨੇ ਬੜੀ ਮਿਹਨਤ ਕਰਕੇ ਉਹ ਬੰਦਾ ਟਰੇਸ ਕੀਤਾ। ਇਹਦਾ ਨਾਂ ਹੈਗਾ, ਜਿਹੜਾ ਦੋਸ਼ੀ ਹੈ, Jahansher Singh, son of Paramjit Singh, resident of ਮਕਾਨ ਨੰਬਰ 635, ਫੇਜ਼ 3A, Mohali.
ਜੀ।
ਅਤੇ ਹੁਣ ਇਹਨੂੰ ਅੱਜ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਹੈਗੇ ਹਾਂ ਅਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੱਲ੍ਹ ਨੂੰ ਅਦਾਲਤ ਪੇਸ਼ ਕਰਕੇ ਕੀਤੀ ਜਾਊਗੀ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਇਆ ਕਿ ਕਿਉਂ ਮਾਰਿਆ, ਕਿਉਂ ਸੀ, ਰੀਜ਼ਨ ਕੀ ਸੀ ਕਿ ਬੜੀ ਸੀਸੀਟੀਵੀ?
ਨਹੀਂ, ਜਿਹੜੇ ਇਹਦੇ ਮਾਰਨ ਦਾ ਰੀਜ਼ਨ ਹੈਗਾ, ਕਿਉਂਕਿ ਹੁਣੇ ਹੀ ਗ੍ਰਿਫਤਾਰ ਕੀਤਾ ਥੋੜ੍ਹੀ ਦੇਰ ਪਹਿਲਾਂ, ਅਤੇ ਉਹ ਅਸੀਂ ਡਿਟੇਲ ਨਾਲ ਇਹਨੂੰ ਸਾਰੀ ਪੁੱਛਗਿੱਛ ਕਰਕੇ ਜਦੋਂ ਬਿਯੋਂਡ ਡਾਊਟ ਕਲੀਅਰ ਹੋ ਜਾਊਗਾ ਵੀ ਆਹ ਵਜ੍ਹਾ ਸੀ, ਫੇਰ ਹੀ ਦੱਸ ਸਕਦੇ ਹੈਗੇ ਹਾਂ ਹਜੇ।
ਤੇ ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਆਇਆ, ਪ੍ਰੋਫਾਈਲ ਕੀ ਹੈ ਇਹਦੀ, ਜਿਹੜਾ ਬੰਦਾ ਫੜਿਆ ਹੈ?
ਇਹਦਾ ਫਾਦਰ ਤਾਂ ਰਿਟਾਇਰਡ ਪੀਸੀਐਸ ਆਫਿਸਰ ਹੈਗਾ, ਬਟ ਆਪ ਇਹ ਵਿਹਲਾ ਹੀ ਹੈ।
ਜੀ।
ਉਮਰ ਇਹਦੀ 33-34 ਸਾਲ ਹੈ, ਲੇਕਿਨ ਵਿਹਲੜ ਹੀ ਹੈ।
ਕਿੰਨਾ ਕੁ ਪੜ੍ਹਿਆ ਸਰ? ਕੋਈ ਐਜੂਕੇਟਡ ਹੈ ਇਹ?
ਐਜੂਕੇਸ਼ਨ ਸਰ
ਹਾਂਜੀ ਹਾਂਜੀ, ਗ੍ਰੈਜੂਏਟ ਵਗੈਰਾ
ਗ੍ਰੈਜੂਏਸ਼ਨ ਕੀਤੀ ਹੋਈ ਹੈ, ਨਾਰਮਲ ਪੜ੍ਹਾਈ ਕੀਤੀ ਹੋਈ ਹੈ।
ਬਟ ਜੌਬ ਕਰਦਾ ਹੈ ਜਾਂ?
ਨਹੀਂ, ਵਿਹਲਾ, ਵਿਹਲਾ ਜੀ, ਵਿਹਲਾ ਹੈ।
ਤੇ ਸਰ, ਕੋਈ ਡੌਗ ਡੁਗ ਵੀ ਰੱਖਿਆ ਸੀ ਘਰ ਦੇ ਵਿੱਚ ਇਹਨਾਂ ਦੇ?
ਡੌਗਸ ਬਾਰੇ ਹਲੇ ਨਾ ਡਿਟੇਲ ਅਸੀਂ ਕਰ ਰਹੇ ਹਾਂ ਉਹਦੀ ਇਨਵੈਸਟੀਗੇਸ਼ਨ, ਵੀ ਉਹ ਪਹਿਲਾਂ ਵੀਡੀਓ 'ਚ ਹੀ ਸੀਗਾ ਵੀ ਕੁੱਤੇ ਕਰਕੇ ਹੋਇਆ ਜਾਂ ਕਿਸ ਵਜ੍ਹਾ ਕਰਕੇ ਹੋਇਆ ਜਾਂ ਇਹਨੂੰ ਕੋਈ ਪੁਰਾਣਾ ਗੁੱਸਾ ਸੀ ਜਾਂ ਵਟਐਵਰ ਦਾ ਰੀਜ਼ਨਸ, ਉਹ ਆਪਾਂ ਸਾਰੀ ਤਫਤੀਸ਼ ਕਰਕੇ ਹੀ ਦੱਸ ਸਕਾਂਗੇ, ਹਲੇ ਨਹੀਂ।
ਪਰਮ ਪੂਜਨਿਕ ਸੰਧਾਸ਼ੂ ਜੀ ਮਹਾਰਾਜ ਨੇ ਉਪਦੇਸ਼ ਦਿੰਦੇ ਹੋਏ ਕਿਹਾ ਕਿ ਅੱਜ ਦੁਨੀਆ ਦੇ ਹਰ ਪ੍ਰਾਣੀ ਨੂੰ ਪ੍ਰਮਾਤਮਾ ਰੂਪੀ ਸ਼ਕਤੀ ਨਾਲ ਜੁੜਨ ਦੀ ਲੋੜ ਹੈ, ਤਾਂ ਹੀ ਵਿਸ਼ਵ ਸ਼ਾਂਤੀ ਹੋ ਸਕਦੀ ਹੈ। ਇਨਸਾਨ ਆਪਣੀ ਦੁਨਿਆਵੀ ਜ਼ਿੰਦਗੀ ਵਿੱਚ ਇੰਨਾ ਉਲਝਿਆ ਹੋਇਆ ਹੈ ਕਿ ਉਸ ਨੂੰ ਪ੍ਰਮਾਤਮਾ ਵੱਲ ਜੁੜਨ ਦਾ ਸਮਾਂ ਹੀ ਨਹੀਂ ਮਿਲਦਾ। ਪਰਮਾਤਮਾ ਇੱਕ ਹੈ ਅਤੇ ਉਸ ਨੂੰ ਅਲੱਗ-ਅਲੱਗ ਨਾਮਾਂ ਨਾਲ ਯਾਦ ਕੀਤਾ ਜਾਂਦਾ ਹੈ। ਸਾਨੂੰ ਪਰਮਾਤਮਾ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ, ਤਾਂ ਹੀ ਅਸੀਂ ਮਨੁੱਖੀ ਜੀਵਨ ਦੇ ਜਿਉਣ ਦਾ ਅਸਲ ਆਨੰਦ ਲੈ ਸਕਦੇ ਹਾਂ। ਇਸ ਮੌਕੇ ਹੋਰਨਾਂ ਤੋਂ ਇਲਾਵਾ ਐਮਐਲਏ ਐਡਵੋਕੇਟ ਲਖਵੀਰ ਸਿੰਘ ਰਾਏ, ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ, ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਬੀਜੇਪੀ ਦੇ ਪ੍ਰਧਾਨ ਦੀਦਾਰ ਸਿੰਘ ਭੱਟੀ, ਸਾਬਕਾ ਐਮਐਲਏ ਕੁਲਜੀਤ ਸਿੰਘ ਨਾਗਰਾ ਨੇ ਸ਼ਿਰਕਤ ਕੀਤੀ। ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।